ਸੁਪਰ ਡੀਲੈਕਸ ਬੱਸ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਹ ਜਿਹੜੀ ਬੱਸ ਹੈਗੀ ਹੈ, ਗੁਰੂ ਦੇ ਸਿੰਘ ਦੇ ਵੱਲੋਂ ਇੱਥੇ ਭੇਟਾ ਕੀਤੀ ਗਈ ਹੈ।
ਜਿਵੇਂ ਕਿ ਸਾਰੀ ਸੰਗਤਾਂ ਨੂੰ ਪਤਾ ਹੀ ਹੈ ਕਿ ਇੱਥੇ ਪਹਿਲਾਂ ਵੀ ਕਾਫੀ ਗੱਡੀਆਂ ਜਿਹੜੀਆਂ ਹੈਗੀਆਂ ਉਹ ਇੱਥੇ ਗੁਪਤ ਰੂਪ ਦੇ ਵਿੱਚ ਦਾਨ ਵਿੱਚ ਕੀਤੀਆਂ ਗਈਆਂ ਹਨ। ਪੂਰਨ ਰੂਪ ਵਿੱਚ ਤਿਆਰ ਕਰਾ ਕੇ ਏਅਰ ਕੰਡੀਸ਼ਨ ਬੱਸ ਇਹ ਡੀਲੈਕਸ ਜੋ ਬਣਾ ਕੇ ਤੇ ਇਹਦੇ 'ਚ ਮਹਾਰਾਜ ਦੀ ਪਾਲਕੀ ਵਗੈਰਾ ਲਵਾ ਕੇ ਇਹ ਸੰਗਤਾਂ ਵੱਲੋਂ ਦੁਬਾਰੇ ਇੱਥੇ ਛੱਡੀ ਗਈ ਹੈ। ਸਾਰੀਆਂ ਸੰਗਤਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ, ਤਾਂ ਹੀ ਉਹ ਆਪਣਾ ਦਸਵੰਧ ਕੱਢ ਕੇ ਇਹੋ ਜਿਹੀਆਂ ਵਸਤੂਆਂ ਜਾਂ ਚੀਜ਼ਾਂ ਜੋ ਮਾਇਆ ਦੇ ਰੂਪ ਵਿੱਚ ਜਾਂ ਚੀਜ਼ਾਂ ਦੇ ਵਿੱਚ ਇੱਥੇ ਭੇਂਟ ਕਰਦੇ ਹਨ। ਇਹ ਬੇਨਤੀ ਕਰਦੇ ਹਾਂ ਕਿ ਸੰਗਤਾਂ ਦੇ ਸਿਰ ਤੇ ਇਸੇ ਤਰ੍ਹਾਂ ਮਿਹਰ ਭਰੇ ਹੱਥ ਰੱਖਣ, ਤਾਂ ਕਿ ਉਹਨਾਂ ਦੀਆਂ ਇਸ ਤਰ੍ਹਾਂ ਹੀ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਰਹਿਣ ਤੇ ਇਸੇ ਤਰ੍ਹਾਂ ਉਹ ਗੁਰੂ ਘਰ ਨਾਲ ਜੁੜੀਆਂ ਰਹਿਣ ਜੀ।
ਸਤਿ ਸ਼੍ਰੀ ਅਕਾਲ ਜੀ, Hamdard TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ। ਕਹਿੰਦੇ ਨੇ ਕਿ ਦਾਨ ਅਜਿਹਾ ਕਰੋ ਕਿ ਇੱਕ ਹੱਥ ਦੇ ਨਾਲ ਕੀਤੇ ਹੋਏ ਦਾਨ ਦਾ ਦੂਸਰੇ ਹੱਥ ਤੋਂ ਪਤਾ ਹੀ ਨਾ ਲੱਗੇ। ਇਸ ਵੇਲੇ ਅਸੀਂ ਮੋਹਾਲੀ ਦੇ ਇਤਿਹਾਸਿਕ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਖੜ੍ਹੇ ਹਾਂ, ਜਿੱਥੇ ਕਿ ਇੱਕ ਗੁਰੂ ਦੇ ਸਿੰਘ ਦੇ ਵੱਲੋਂ ਗੁਰੂ ਚਰਨਾਂ ਦੇ ਵਿੱਚ ਇੱਕ ਅਨਮੋਲ ਜਿਹੜੀ ਵਸਤੂ ਹੈ ਉਹ ਭੇਂਟ ਕੀਤੀ ਗਈ ਹੈ, ਸੁਪਰ ਡੀਲੈਕਸ ਬੱਸ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਹ ਜਿਹੜੀ ਬੱਸ ਹੈਗੀ ਹੈ, ਗੁਰੂ ਦੇ ਸਿੰਘ ਦੇ ਵੱਲੋਂ ਇੱਥੇ ਭੇਟਾ ਕੀਤੀ ਗਈ ਹੈ ਅਤੇ ਇੱਥੇ ਜਿਹੜਾ ਕਿ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨੂੰ ਲਿਜਾਣ ਵਾਸਤੇ ਹਰ ਜਿਹੜੀ ਹੈ ਉਹ ਸੁੱਖ ਸਹੂਲਤ ਦਾ ਜਿਹੜਾ ਕਿ ਇੰਤਜ਼ਾਮ ਕੀਤਾ ਗਿਆ। ਸੋ ਇਸ ਨਾਲ ਇਸੇ ਨੂੰ ਲੈ ਕੇ ਜਿਹੜੀ ਕਿ ਵਧੇਰੇ ਗੱਲਬਾਤ ਕਰਾਂਗੇ। ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਜਿਹੜੇ ਕਿ ਭਾਈ ਸਤਵਿੰਦਰ ਸਿੰਘ ਜੀ ਮੌਜੂਦ ਨੇ। ਵਾਹਿਗੁਰੂ ਜੀ ਦਾ ਖਾਲਸਾ ਜੀ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬੱਸ ਜੀ ਕਦੋਂ ਭੇਟਾ ਕੀਤੀ ਗਈ ਹੈ ਗੁਰੂ ਦੇ ਸਿੰਘ ਦੇ ਵੱਲੋਂ ਤੇ ਕਿਵੇਂ ਇੱਥੇ ਗੁਰਦੁਆਰਾ ਸਾਹਿਬ ਪਹੁੰਚੀ ਬੱਸ?
ਅੱਜ ਆਪਾਂ ਗੱਲ ਕਰ ਰਹੇ ਹਾਂ ਗੁਰਦੁਆਰਾ ਸਿੰਘ ਸ਼ਹੀਦਾਂ, ਜੋ ਕਿ ਧੰਨ ਧੰਨ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦਾ ਸ਼ਹੀਦੀ ਸਥਾਨ ਹੈ। ਜਿਵੇਂ ਕਿ ਸਾਰੀ ਸੰਗਤਾਂ ਨੂੰ ਪਤਾ ਹੀ ਹੈ ਕਿ ਇੱਥੇ ਪਹਿਲਾਂ ਵੀ ਕਾਫੀ ਗੱਡੀਆਂ ਜਿਹੜੀਆਂ ਹੈਗੀਆਂ ਉਹ ਇੱਥੇ ਗੁਪਤ ਰੂਪ ਦੇ ਵਿੱਚ ਦਾਨ ਵਿੱਚ ਕੀਤੀਆਂ ਗਈਆਂ ਹਨ। ਇਸ ਤਰ੍ਹਾਂ ਹੀ ਇਹ ਬੱਸ ਜਿਹੜੀ ਮਹਾਰਾਜ ਦੇ ਸਰੂਪਾਂ ਦੀ ਸੇਵਾ ਵਾਸਤੇ ਇਹਦੀ ਪਹਿਲਾਂ ਸੰਗਤਾਂ ਵੱਲੋਂ ਚਾਸੀ ਭਾਰਤ ਬੈਂਜ ਦੀ ਚਾਂਸੀ ਸੀਗੀ ਜਿਹੜੀ, ਉਹ ਇੱਥੇ ਗੁਰਦੁਆਰਾ ਸਾਹਿਬ ਵਿਖੇ ਛੱਡੀ ਗਈ ਸੀ ਤੇ ਉਹਦੇ ਜਿਹੜੇ ਕਾਗਜ਼ ਵਗੈਰਾ, ਚਾਬੀਆਂ ਵਗੈਰਾ ਉਹ ਦਫ਼ਤਰ 'ਚ ਪਹੁੰਚਾ ਦਿੱਤੀਆਂ ਗਈਆਂ ਸਨ ਗੁਪਤ ਰੂਪ ਦੇ ਵਿੱਚ।
ਜੀ। ਜੀ ਜੀ।
ਉਹ ਤੋਂ ਬਾਅਦ ਇਹਦੀ ਬਾਡੀ ਲਵਾਉਣ ਦੀ ਸੇਵਾ ਵੀ ਜਿਹੜੀ ਹੈਗੀ ਹੈ, ਉਹ ਵੀ ਸੰਗਤਾਂ ਵੱਲੋਂ ਗੁਪਤ ਰੂਪ ਦੇ ਵਿੱਚ ਕਰਾਈ ਗਈ ਹੈ।
ਹੂੰ।
ਹੁਣ ਤਕਰੀਬਨ ਪਿਛਲੇ 6-7 ਮਹੀਨੇ ਤੋਂ ਇਹਦੀ ਗੱਡੀ ਦੀ ਜੋ ਹੈ ਚਾਸੀ ਦੀ ਬਾਡੀ ਲੱਗ ਰਹੀ ਸੀ ਬਾਡੀ ਬਿਲਡਰ ਦੇ ਕੋਲ।
ਜੀ।
ਇਸ ਟਾਈਮ ਪੂਰਨ ਰੂਪ ਵਿੱਚ ਤਿਆਰ ਕਰਾ ਕੇ ਏਅਰ ਕੰਡੀਸ਼ਨ ਬੱਸ ਇਹ ਡੀਲੈਕਸ ਜੋ ਬਣਾ ਕੇ ਤੇ ਇਹਦੇ 'ਚ ਮਹਾਰਾਜ ਦੀ ਪਾਲਕੀ ਵਗੈਰਾ ਲਵਾ ਕੇ ਇਹ ਸੰਗਤਾਂ ਵੱਲੋਂ ਦੁਬਾਰੇ ਇੱਥੇ ਛੱਡੀ ਗਈ ਹੈ।
ਹੂੰ।
ਇਹ ਸਾਰੀ ਹੀ ਸੇਵਾ ਜਿਹੜੀ ਹੈਗੀ ਹੈ ਗੁਪਤ ਰੂਪ ਦੇ ਵਿੱਚ ਸੰਗਤਾਂ ਵੱਲੋਂ ਕਰਾਈ ਗਈ ਹੈ। ਇੱਥੇ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਬਹੁਤ ਸੇਵਾਵਾਂ ਜਿਹੜੀਆਂ ਹਨ ਕੀਤੀਆਂ ਜਾ ਰਹੀਆਂ ਹਨ, ਚਾਹੇ ਉਹ ਤਕਰੀਬਨ 20-25 ਦੇ ਕਰੀਬ ਗੱਡੀਆਂ ਹਨ, ਉਹ ਗੁਰਦੁਆਰਾ ਸਾਹਿਬ ਵਿਖੇ ਚੜ੍ਹਾਈਆਂ ਗਈਆਂ ਹਨ।
ਜੀ।
ਸੋਨੇ ਦੀ ਸੇਵਾ ਹੈਗੀ ਹੈ ਜਾਂ ਮਾਇਆ ਦੀ ਸੇਵਾ, ਜਿਹੜੀਆਂ ਵੀ ਸੇਵਾਵਾਂ ਹਨ ਸਾਰੀਆਂ, ਉਹ ਸਾਰੀਆਂ ਇੱਥੇ ਸੰਗਤਾਂ ਗੁਪਤ ਰੂਪ ਦੇ ਵਿੱਚ ਹੀ ਕਰਦੀਆਂ ਹਨ। ਸੋ ਕਿਉਂਕਿ ਇੱਥੇ ਗੁਰਦੁਆਰਾ ਸਿੰਘ ਸ਼ਹੀਦਾਂ ਵਿਖੇ ਇਹ ਬਖਸ਼ਿਸ਼ ਹੈਗੀ ਧੰਨ ਧੰਨ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦੀ ਅਤੇ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੀ, ਉਹਨਾਂ ਦੀ ਬਖਸ਼ਿਸ਼ ਕਰਕੇ ਸਾਰੀਆਂ ਸੰਗਤਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਤਾਂ ਹੀ ਉਹ ਆਪਣਾ ਦਸਵੰਧ ਕੱਢ ਕੇ ਇਹੋ ਜਿਹੀਆਂ ਵਸਤੂਆਂ ਜਾਂ ਚੀਜ਼ਾਂ ਜੋ ਮਾਇਆ ਦੇ ਰੂਪ ਵਿੱਚ ਜਾਂ ਚੀਜ਼ਾਂ ਦੇ ਵਿੱਚ ਇੱਥੇ ਭੇਂਟ ਕਰਦੇ ਹਨ।
ਜੀ।
ਅਸੀਂ ਮਹਾਰਾਜ ਅੱਗੇ ਅਤੇ ਧੰਨ ਧੰਨ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਅੱਗੇ ਅਤੇ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਅੱਗੇ ਇਹ ਬੇਨਤੀ ਕਰਦੇ ਹਾਂ ਕਿ ਸੰਗਤਾਂ ਦੇ ਸਿਰ 'ਤੇ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖਣ, ਤਾਂ ਕਿ ਉਹਨਾਂ ਦੀਆਂ ਇਸ ਤਰ੍ਹਾਂ ਹੀ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਰਹਿਣ ਅਤੇ ਇਸੇ ਤਰ੍ਹਾਂ ਉਹ ਗੁਰੂ ਘਰ ਨਾਲ ਜੁੜੀਆਂ ਰਹਿਣ ਜੀ।
ਇਹ ਗੱਡੀ ਦੇ ਜੋ ਵੀ PAPER ਹੈਗੇ ਨੇ ਗੁਰਦੁਆਰਾ ਸਾਹਿਬ ਦੇ ਉੱਪਰ ਪਹਿਲਾਂ ਹੀ ਤਿਆਰ ਕਰਵਾ ਦਿੱਤੇ ਗਏ ਸੀ ਜੀ?
ਹਾਂਜੀ ਹਾਂ, ਪਹਿਲਾਂ ਜਿਹੜੇ ਇਹ ਚਾਸੀ ਦੇ ਸਾਰੇ ਕਾਗਜ਼ ਵਗੈਰਾ ਜਿਹੜੇ ਹੈਗੇ ਉਹ ਗੁਰਦੁਆਰਾ ਸਾਹਿਬ ਦੇ ਨਾਮ 'ਤੇ ਹੀ ਕਰਾ ਕੇ ਇੱਥੇ ਦੇ ਦਿੱਤੇ ਗਏ ਸੀ। ਜੋ ਜਿਹਨੇ ਵੀ ਇਹ ਸੇਵਾ ਕਰਾਈ ਹੈ ਉਹ ਤਾਂ ਆਪ ਆਏ ਨਹੀਂ ਸੀਗੇ, ਉਹਨਾਂ ਨੇ ਕਿਸੇ ਦੇ ਥਰੂ ਇੱਥੇ ਚਾਸੀ ਭੇਜ ਕੇ ਨਿਸ਼ਾਨ ਸਾਹਿਬ ਦੇ ਕੋਲ ਕਢਾ ਕੇ ਅਤੇ ਜੋ ਕਾਗਜ਼ ਹੈਗੇ ਆ ਉਹ ਗੁਰਦੁਆਰਾ ਸਾਹਿਬ ਵਿਖੇ ਪਹੁੰਚਾ ਦਿੱਤੇ ਸੀਗੇ।
ਹੂੰ। ਅੱਛਾ ਜੀ।
ਚਾਬੀ ਵੀ ਇੱਥੇ ਪਹੁੰਚਾ ਦਿੱਤੀ ਸੀ। ਉਹ ਸਾਰੇ ਗੁਰਦੁਆਰਾ ਸਾਹਿਬ ਦੇ ਨਾਮ ਸੀਗੀ ਅਸੀਂ ਜਦੋਂ ਦੇਖੀ ਹੈਗੀ, ਮਤਲਬ ਉਹ ਪਹਿਲਾਂ ਵੀ ਇਸ ਤਰ੍ਹਾਂ ਹੀ ਗੁਪਤ ਰੂਪ ਵਿੱਚ ਇਸ ਤਰ੍ਹਾਂ ਹੀ ਆਉਂਦੀਆਂ ਗੱਡੀਆਂ।
ਸੋ ਯਾਨੀ ਕਿ ਇਹ ਬੱਸ ਆਉਂਦੇ ਨੇ ਤਾਂ ਕਿਸੇ ਦਾਨੀ ਸੱਜਣ ਦੇ ਵੱਲੋਂ ਜਾਂ ਕਹਿ ਸਕਦੇ ਗੁਰੂ ਦੇ ਸਿੰਘ ਦੇ ਵੱਲੋਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਬੱਸ ਖੜਾ ਦਿੱਤੀ, ਅੰਦਰ ਆ ਕੇ ਤੁਹਾਨੂੰ ਹੈਂਡਓਵਰ ਕਰਤੀ ਵੀ ਚੀਜ਼ ਇਹ ਸਾਡੇ ਵੱਲੋਂ ਭੇਟ ਹੈ ਜੀ।
ਹਾਂਜੀ ਹਾਂ, ਬਿਲਕੁਲ ਇਸ ਤਰ੍ਹਾਂ ਹੀ ਸੇਵਾਵਾਂ ਹੋਈਆਂ ਹੈਗੀਆਂ ਜੀ।
ਹੂੰ।
ਪਹਿਲਾਂ ਵੀ ਇਸ ਤਰ੍ਹਾਂ ਮਹਾਰਾਜ ਦੀਆਂ ਕਾਫੀ ਪਾਲਕੀਆਂ ਆਈਆਂ, ਕਿਉਂਕਿ ਗੁਰਦੁਆਰਾ ਸਿੰਘ ਸ਼ਹੀਦਾਂ ਵੱਲੋਂ ਜੋ ਹੈ ਬਿਰਧ ਸਰੂਪਾਂ ਦੀ, ਮਹਾਰਾਜ ਦੇ ਸਰੂਪਾਂ ਦੀ ਸੇਵਾ ਕੀਤੀ ਜਾਂਦੀ ਹੈ।
ਹੂੰ।
ਬਿਰਧ ਸਰੂਪ ਲੈ ਕੇ ਉਹਨਾਂ ਦੇ ਬਦਲੇ 'ਚ ਨਵੇਂ ਸਰੂਪ ਅਤੇ ਬਿਰਧ ਗੁਟਕੇ ਲੈ ਕੇ ਉਹਨਾਂ ਦੇ ਬਦਲੇ 'ਚ ਨਵੇਂ ਗੁਟਕੇ ਸਾਹਿਬ ਦਿੱਤੇ ਜਾਂਦੇ ਹਨ।
ਜੀ। ਹੂੰ।
ਉਹ ਇਕੱਠੇ ਹੋ ਜਾਂਦੇ ਸਾਡੇ ਕੋਲ, ਫਿਰ ਉਹਦੇ ਵਾਸਤੇ ਸਾਨੂੰ ਬੱਸ ਦੀ ਲੋੜ ਹੁੰਦੀ ਹੈ। ਪਹਿਲਾਂ ਵੀ ਸਾਡੇ ਕੋਲ ਬੱਸ ਭੇਟ ਕੀਤੀ ਹੋਈ ਸੀ, ਉਹ ਬੱਸ ਤਕਰੀਬਨ 10-15 ਸਾਲ ਦੀ ਪੁਰਾਣੀ ਹੋ ਗਈ ਸੀ ਅਤੇ ਸੰਗਤਾਂ ਨੂੰ ਆਪਣੇ ਆਪ ਪਤਾ ਲੱਗ ਗਿਆ ਵੀ ਉਹ ਬੱਸ ਪੁਰਾਣੀ ਹੋ ਗਈ, ਤਾਂ ਉਹਨਾਂ ਨੇ ਨਵੀਂ ਬੱਸ ਭੇਟ ਕਰ ਦਿੱਤੀ ਹੈ।
ਹੂੰ। ਹੂੰ। ਸੋ ਜਿਹੜੀਆਂ ਸੰਗਤਾਂ ਇੱਥੇ ਪਹਿਲਾਂ ਆਉਂਦੀਆਂ ਨੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਕਿਸ ਚੀਜ਼ ਦੀ ਯਾਨੀ ਕਿ ਗੁਰੂ ਘਰ ਨੂੰ ਲੋੜ ਹੈਗੀ ਆ। ਸੋ ਇਹ ਜਿਹੜੀ ਬੱਸ ਹੈਗੀ ਆਲ ਓਵਰ ਪੰਜਾਬ ਦੇ ਵਿੱਚ ਜਾਂਦੀ ਹੈ, ਬਾਹਰ ਵੀ ਇਹਨਾਂ ਤੋਂ ਸੇਵਾਵਾਂ ਲਈਆਂ ਜਾਂਦੀਆਂ, ਜਿਵੇਂ ਕਿ ਤੁਸੀਂ ਪਾਵਨ ਸਰੂਪ ਦਾ ਜ਼ਿਕਰ ਕੀਤਾ, ਜਿਹੜੇ ਬਿਰਧ ਹੋ ਜਾਂਦੇ ਉਹਨਾਂ ਨੂੰ ਰੱਖ ਰਖਾਵ ਨੂੰ ਜਾਂ ਫਿਰ ਸੰਭਾਲ ਦੇ ਲਈ ਇਹ ਬੱਸ ਦਾ ਪ੍ਰਯੋਗ ਕੀਤਾ ਜਾਂਦਾ।
ਨਹੀਂ, ਇਹ ਵੈਸੇ ਜਿਹੜੇ ਅਸੀਂ ਮਹਾਰਾਜ ਦੇ ਸਰੂਪ ਹੈਗੇ, ਬਿਰਧ ਸਰੂਪ, ਉਹਨਾਂ ਦੀ ਸੇਵਾ ਜਿਹੜੀ ਹੁੰਦੀ ਹੈਗੀ ਨਾ, ਲੈ ਕੇ ਆਉਣ ਵਾਸਤੇ ਤਾਂ ਜਿਹੜੀ ਹੈਗੀਆਂ ਛੋਟੀਆਂ ਗੱਡੀਆਂ ਸਾਡੇ ਕੋਲ ਦੂਸਰੀਆਂ ਹੈਗੀਆਂ, ਉਹ ਪਹਿਲਾਂ ਇੱਕ ਇੱਕ ਦੋ ਦੋ ਸਰੂਪ ਅਸੀਂ ਪਿੰਡਾਂ 'ਚੋਂ ਜਾਂ ਜਿੱਥੇ ਵੀ ਬਿਰਧ ਹੁੰਦੇ ਆ ਉੱਥੋਂ ਇਕੱਠੇ ਕਰਕੇ ਲੈ ਕੇ ਆਉਂਦੇ ਹਾਂ।
ਜੀ। ਜੀ।
ਇੱਥੋਂ ਇਕੱਠੇ ਪੂਰਨ ਰੂਪ ਦੇ ਵਿੱਚ ਜਿਹੜੇ ਇਕੱਠੇ ਹੋ ਕੇ ਨਾ ਫਿਰ ਗੋਇੰਦਵਾਲ ਸਾਹਿਬ ਇਹਨਾਂ ਦੇ ਉੱਥੇ ਉਹ ਹੁੰਦਾ ਹੈਗਾ, ਜਦੋਂ ਸੰਸਕਾਰ ਕਰਦੇ ਆ ਉੱਥੇ, ਉਹਦੀ ਵਿਧੀ ਵਾਸਤੇ ਇਹ ਉੱਥੇ ਲਿਜਾਏ ਜਾਂਦੇ ਹੈਗੇ ਜੀ।
ਜੀ। ਜੀ। ਹੂੰ।
ਉਹ ਇੱਥੋਂ ਤਕਰੀਬਨ ਇਹ ਜ਼ਿਆਦਾਤਰ ਤਾਂ ਇਹ ਪੰਜਾਬ ਦੇ ਵਿੱਚ ਹੀ ਜਾਂਦੀ ਹੈਗੀ, ਬਾਕੀ ਜੇ ਬਾਹਰ ਕਿਤੇ ਲੋੜ ਪੈਂਦੀ ਹੈ ਜੇ ਸਰੂਪ ਜ਼ਿਆਦਾ ਲਿਜਾਣ ਦੇ ਤਾਂ ਉੱਥੇ ਵੀ ਜਾ ਸਕਦੀ ਹੈ ਜੀ ਇਹ।
ਹੂੰ। ਜੀ।
ਸੋ ਸ਼ੁਕਰੀਆ। ਬਾਕੀ ਜਿਸ ਤਰ੍ਹਾਂ ਨਾਲ ਗੱਲਬਾਤ ਕੀਤੀ ਗਈ, ਤੁਹਾਨੂੰ ਹਰੇਕ ਜਿਹੜੀ ਹੈ ਉਹ ਤਸਵੀਰ ਵੀ ਦਿਖਾਵਾਂਗੇ ਕਿ ਜਿਹੜੀ ਇਹ ਸੁਪਰ ਡੀਲੈਕਸ ਬੱਸ ਹੈ, ਜਿਸ ਦੇ ਵਿੱਚ ਬਕਾਇਦਾ ਏਅਰ ਕੰਡੀਸ਼ਨ ਦਾ ਇੰਤਜ਼ਾਮ ਹੈਗਾ ਹੈ। ਸਗੋਂ ਅੰਦਰ ਦੀ ਜੇਕਰ ਤਸਵੀਰ ਦੀ ਗੱਲ ਕਰੀਏ ਤਾਂ ਅੰਦਰ ਵੀ ਜਿਹੜਾ ਕਿ ਬਹੁਤ ਵਧੀਆ ਜਿਹੜੇ ਕਿ ਉਹ ਉੱਥੇ ਸਾਜੋ ਸਜਾਵਟ ਕੀਤੀ ਗਈ ਹੈਗੀ ਹੈ ਤੇ ਨਾਲ ਹੀ ਦੇਖ ਸਕਦੇ ਹੋ ਕਿ ਪਾਲਕੀ ਸਾਹਿਬ ਵੀ ਜਿਹੜੇ ਅੰਦਰ ਉਹ ਬਣਾਏ ਗਏ ਹੈਗੇ ਨੇ। ਇਹ ਜਿਹੜੀ ਬੱਸ ਹੈਗੀ ਹੈ, ਸੰਗਤਾਂ ਦੇ ਵੱਲੋਂ ਜਿਹੜੀ ਕਿ ਆਪਣੀ ਨੇਕ ਕਮਾਈ ਦੇ ਵਿੱਚੋਂ ਤਿਆਰ ਕਰਵਾਈ ਗਈ ਹੈ। ਸੋ ਤਕਰੀਬਨ ਦੱਸਿਆ ਜਾ ਰਿਹਾ ਕਿ 40 ਤੋਂ 45 ਲੱਖ ਰੁਪਏ ਜਿਹੜੀ ਇਸ ਬੱਸ ਦੀ ਹੈ ਉਹ ਲਾਗਤ ਆਈ ਹੈਗੀ, ਜਿਸ ਦੇ ਵਿੱਚ ਪੁਰਾਣੇ ਬਿਰਧ ਜਿਹੜੇ ਕਿ ਪਾਵਨ ਸਰੂਪ ਹੈਗੇ ਨੇ, ਉਹਨਾਂ ਨੂੰ ਲਿਆਉਣ ਦੀ ਜਿਹੜੀ ਇਸ ਬੱਸ ਦੇ ਜ਼ਰੀਏ ਸੇਵਾ ਕੀਤੀ ਜਾਂਦੀ ਹੈ। ਸੋ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਵਿਖੇ ਇਹ ਜਿਹੜੀ ਕਿ ਬੱਸ ਹੈਗੀ ਹੈ, ਉਹ ਸੰਗਤਾਂ ਦੇ ਵੱਲੋਂ ਆਪਣੇ ਸਹਿਯੋਗ ਨਾਲ ਤਿਆਰ ਕਰਵਾਈ ਗਈ ਹੈ ਤੇ ਬਕਾਇਦਾ ਜਿਹੜਾ ਕਿ ਇਹ ਬੱਸ ਹੈਗੀ ਆ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਖੜ੍ਹੀ ਕਰਨ ਤੋਂ ਬਾਅਦ ਵਾਹਿਗੁਰੂ ਦੇ ਜਿਹੜੇ ਕਿ ਚਰਨਾਂ ਵਿੱਚ ਅਰਦਾਸ ਕੀਤੀ ਗਈ ਤਾਂ ਫਿਰ ਜਿਹੜੀ ਕਿ ਚਾਬੀਆਂ ਨੇ ਉਹ ਪ੍ਰਬੰਧਕਾਂ ਦੇ ਹਵਾਲੇ ਕਰ ਦਿੱਤੇ ਗਏ। ਹਾਲਾਂਕਿ ਜਿਸ ਗੁਰੂ ਦੇ ਸਿੰਘ ਦੇ ਵੱਲੋਂ ਇਹ ਸੇਵਾ ਨਿਭਾਈ ਗਈ, ਉਸ ਦੇ ਵੱਲੋਂ ਆਪਣੀ ਪਹਿਚਾਣ ਗੁਪਤ ਰੱਖੀ ਗਈ ਹੈ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪ੍ਰਵਿੰਦਰ, ਮੋਹਾਲੀ।